ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਅੱਜ ਰਾਤ ਜਾਣੀ ਕਿ ਇੱਕੀ ਤਰੀਕ ਦੀ ਰਾਤ ਅਤੇ ਆਉਣ ਵਾਲੀ ਪੱਚੀ ਤਰੀਕ ਤੱਕ ਦੇ ਜਿਹੜੀ ਮੌਸਮ ਦੀ ਤਾਜ਼ਾ ਅਪਡੇਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੱਕ ਸਿਸਟਮ ਆ ਰਿਹਾ ਜਿਹੜਾ ਕਿ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਕਿੱਥੇ ਕੁ ਪਹੁੰਚ ਜੂਗਾ, ਉਸ ਦੀ ਅਪਡੇਟ ਆ, ਜਿਹਦੇ ਨਾਲ ਇਸ ਵਾਰ ਪੰਜਾਬ ਦੇ ਵਿੱਚ ਸੱਤਰ ਤੋਂ ਪਝੱਤਰ ਪਰਸੈਂਟ ਇਲਾਕਿਆਂ ਦੇ ਵਿੱਚ ਜਿਹੜਾ ਮੀਂਹ ਪੈਣ ਦੇ ਜਿਹੜੇ ਅਸਾਰ ਜਾਪ ਰਹੇ ਨੇ। ਦੋਸਤੋ, ਉਹ ਸਿਸਟਮ ਆ ਥੋੜ੍ਹਾ ਜਿਹਾ ਐਕਟਿਵ ਤਕੜਾ ਵੀ ਹੈ ਅਤੇ ਮੀਂਹ ਪੈਣ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਜਿਹੜੀ ਇਸ ਵਾਰ ਜਾਪ ਰਹੀ ਹੈ, ਅਤੇ ਬਾਕੀ ਉਸ ਦੀ ਜਾਣਕਾਰੀ ਆਪਾਂ ਸ਼ੁਰੂ ਕਰਾਂਗੇ। ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੀ ਫੇਸਬੁੱਕ ਆਈਡੀ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ ਅਤੇ ਜਿਨ੍ਹਾਂ ਨੇ YouTube channel Mosam Punjab T V ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਦੋਸਤੋ, ਜਿਵੇਂ ਕਿ ਅਸੀਂ ਤੁਹਾਨੂੰ ਸਵੇਰ ਦੇ ਸਮੇਂ ਦਿਖਾਇਆ ਸੀ, ਸਵੇਰ ਦੇ ਸਮੇਂ ਕੋਈ ਵੀ ਜਿਹੜਾ ਸਿਸਟਮ ਸੀ ਇਸ ਸਿਸਟਮ ਦੇ ਜਿਹੜਾ ਨੇੜੇ ਤੇੜੇ ਕਿਤੇ ਵੀ ਨਹੀਂ ਦਿਖਾਈ ਦੇ ਰਿਹਾ ਸੀ, ਅਤੇ ਤੁਸੀਂ ਇਸ ਸਮੇਂ ਵੀ ਦੇਖ ਸਕਦੇ ਹੋ ਨੇੜੇ ਤੇੜੇ ਦਿਖਾਈ ਦੇਣ ਲੱਗ ਗਿਆ ਦਿਖਾਈ ਦੇਣ ਲੱਗ ਗਿਆ ਇਹ ਸਿਸਟਮ ਹੈ ਜਿਹੜਾ। ਇਸ ਕਰਕੇ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਅਪਡੇਟ ਆ ਪੂਰੀ ਦੇਵਾਂਗੇ ਜਾਣਕਾਰੀ, ਅਤੇ ਤੁਸੀਂ ਵੀਡੀਓ ਦੇ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਤਾਂ ਹੀ ਜਿਹੜੀ ਇਹ ਅਪਡੇਟ ਆ ਤੁਹਾਡੇ ਤੱਕ ਸਹੀ ਅਤੇ ਸਟੀਕ ਪਹੁੰਚੂਗੀ। ਇਸ ਲਈ ਦੋਸਤੋ, ਵੀਡੀਓ ਨੂੰ ਸ਼ੇਅਰ ਵੀ ਕਰੀ ਜਾਇਓ, ਕਮੈਂਟ ਵੀ ਕਰੀ ਜਾਇਓ ਅਤੇ ਆਪਣੀ ਫੇਸਬੁੱਕ ਆਈਡੀ ਨੂੰ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਾਇਓ। ਅਤੇ ਸਭ ਤੋਂ ਪਹਿਲਾਂ ਅੱਜ ਰਾਤ ਦਾ ਇੱਕੀ ਤਰੀਕ ਦੇ ਰਾਤ ਦੇ ਮੌਸਮ ਦੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿਹੜਾ ਕਿ ਇੱਕੀ ਤਰੀਕ ਦਿਨ ਦੀ ਲੰਘ ਲੰਘ ਚੁੱਕਿਆ, ਉਸ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਰਿਹਾ। ਹਵਾਵਾਂ ਨੇ ਜਿਹੜੀਆਂ ਦਰਮਿਆਨੇ ਰੂਪ ਦੀਆਂ ਉੱਤਰ ਪੱਛਮੀ ਚੱਲਦੀਆਂ ਰਹੀਆਂ ਨੇ। ਇਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਹਰਿਆਣੇ ਦਾ ਵੀ ਜਿਹੜਾ ਮੌਸਮ ਅੱਜ ਦਾ ਦਿਨ ਦਾ ਬਿਲਕੁਲ ਸਾਫ਼ ਤੇ ਖੁਸ਼ਕ ਰਿਹਾ। ਤੁਸੀਂ ਤਸਵੀਰ ਦੇਖ ਸਕਦੇ ਹੋ ਹਰਿਆਣੇ ਦੇ ਦਿਨ ਦਾ ਵੀ ਅਤੇ ਰਾਤ ਨੂੰ ਵੀ ਜਿਹੜਾ ਮੌਸਮ ਹੈ ਬਿਲਕੁਲ ਸਾਫ਼ ਤੇ ਖੁਸ਼ਕ ਰਹੂਗਾ। ਅੱਜ ਪੰਜਾਬ ਦਾ ਰਾਤ ਦਾ ਜਿਹੜਾ ਮੌਸਮ ਹੈ ਉਹ ਬਿਲਕੁਲ ਠੀਕ ਠਾਕ ਹੈ। ਕਿਸੇ ਵੀ ਇਲਾਕੇ ਦੇ ਵਿੱਚ ਕੋਈ ਵੀ ਬੱਦਲਵਾਈ ਨੇੜੇ ਤੇੜੇ ਨਹੀਂ ਹੈਗੀ, ਹਲਕੀ ਫੁਲਕੀ ਕਿਤੇ ਕਿਤੇ ਇੱਕਾ ਦੁੱਕਾ ਤੇ ਤਰ੍ਹਾਂ ਇਸ ਤਰ੍ਹਾਂ ਨਾ ਮਾਤਰ ਬੱਦਲ ਨੇ ਜਿਹੜੇ ਕਿਤੇ ਕਿਤੇ ਆਪਾਂ ਨੂੰ ਨਾ ਮਾਤਰ ਦੇ ਰੂਪ ਵਿੱਚ ਦਿਖਾਈ ਦੇ ਰਹੇ ਨੇ। ਬਾਕੀ ਦੋਸਤੋ, ਸਿਸਟਮ ਹੈ ਜਿਹੜਾ ਉਹ ਐਕਟਿਵ ਹੋ ਚੁੱਕਿਆ, ਤਕੜਾ ਸਿਸਟਮ ਹੈ। ਤੁਸੀਂ ਦੇਖ ਸਕਦੇ ਹੋ ਲਹਿੰਦੇ ਪੰਜਾਬ ਵਾਲੀ ਸਾਈਡ ਤੋਂ ਜਿਹੜਾ ਆ ਰਿਹਾ ਉਹ ਸਿਸਟਮ ਜਿਹੜਾ ਆਪਾਂ ਕਹਿ ਸਕਦੇ ਹਾਂ ਇਸ ਸਾਈਡ ਤੋਂ ਆ ਰਿਹਾ, ਅਤੇ ਲਹਿੰਦੇ ਪੰਜਾਬ ਤੋਂ ਹਜੇ ਥੋੜ੍ਹਾ ਜਿਹਾ ਪਿੱਛੇ ਨੇੜੇ ਤੇੜੇ ਜੇ ਆਪਾਂ ਦਿਖਾਈ ਦੇ ਰਿਹਾ ਆਪਾਂ ਨੂੰ। ਮੁਲਤਾਨ ਦੇ ਏਰੀਏ ਵਿੱਚ ਹਲਕੀ ਹਲਕੀ ਉੱਚੇ ਬੱਦਲ ਨੇ ਜਿਹੜੇ ਮੂਹਰੇ ਆਉਣੇ ਸ਼ੁਰੂ ਹੋ ਚੁੱਕੇ ਨੇ, ਜਿਹੜੇ ਕਿ ਕੱਲ੍ਹ ਨੂੰ ਆਪਾਂ ਨੂੰ ਦੁਪਹਿਰ ਤੋਂ ਬਾਅਦ ਜਾਣੀ ਕਿ ਬਾਈ ਤਰੀਕ ਨੂੰ ਦੁਪਹਿਰ ਤੋਂ ਬਾਅਦ ਇਹ ਮਾਲਵੇ ਦੇ ਖੇਤਰਾਂ ਦੇ ਵਿੱਚ ਇਸ ਤਰ੍ਹਾਂ ਦਿਖਾਈ ਦੇਣਗੇ, ਅਤੇ ਇੱਧਰੋਂ ਥੋੜ੍ਹੇ ਜਿਹੇ ਮਾਝੇ ਅਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਜਿਹੜੇ ਇਹ ਬੱਦਲ ਨੇ, ਉੱਚੇ ਬੱਦਲ ਨੇ ਆਪਾਂ ਨੂੰ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜੋ ਬਾਈ ਤਰੀਕ ਦੀ ਦੁਪਹਿਰ ਆ ਉਸ ਤੋਂ ਬੱਦਲ ਨੇ ਜਿਹੜੇ ਉੱਚੇ ਬੱਦਲ ਦੇਖਣੇ ਸ਼ੁਰੂ ਹੋ ਜਾਣਗੇ। ਅਤੇ ਬਾਈ ਤਰੀਕ ਦੀ ਰਾਤ ਤੋਂ ਲੈ ਕੇ ਤੇਈ ਤਰੀਕ ਦੀ ਸ਼ਾਮ ਤੱਕ ਜਿਹੜਾ ਚੰਗਾ ਮੀਂਹ ਆ ਮਾਲਵੇ ਦੇ ਖੇਤਰਾਂ ਦੇ ਵਿੱਚ ਤੇ ਮਾਝੇ ਦੇ ਖੇਤਰਾਂ ਵਿੱਚ, ਦੁਆਬੇ ਦੇ ਖੇਤਰਾਂ ਦੇ ਵਿੱਚ ਤੇ ਥੋੜ੍ਹੇ ਬਹੁਤ ਪੁਆਧ ਦੇ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਜ਼ਿਆਦਾਤਰ ਇਹ ਸਿਸਟਮ ਜਿਹੜਾ ਮਾਝੇ ਤੇ ਦੁਆਬੇ ਦੇ ਜਾਂ ਮਾਲਵੇ ਦੇ ਖੇਤਰਾਂ ਨੂੰ ਹੀ ਪ੍ਰਭਾਵਿਤ ਕਰੂਗਾ। ਬਾਕੀ ਸਮਾਂ ਦੱਸੂਗਾ, ਕਿਉਂਕਿ ਕੁਦਰਤ ਦੇ ਰੰਗ ਨਿਆਰੇ ਹੁੰਦੇ ਨੇ, ਕਦੋਂ ਕਿੱਧਰ ਨੂੰ ਇਹ ਸਿਸਟਮ ਨੇ ਘੁੰਮਣਾ। ਤੁਸੀਂ ਦੇਖ ਸਕਦੇ ਹੋ ਇਹ ਸਿਸਟਮ ਪੂਰਾ ਤਕੜਾ ਸਿਸਟਮ ਆ ਦੋਸਤੋ। ਪੂਰੀ ਤਸਵੀਰ ਤੁਹਾਨੂੰ ਜਿਹੜੀ ਲਾਈਵ ਸੈਟਲਾਈਟ ਦੇ ਮੁਤਾਬਕ, ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੇ ਮੁਤਾਬਕ ਜਾਣਕਾਰੀ ਜਿਹੜੀ ਇਹ ਸਾਂਝੀ ਕਰ ਰਿਹਾ। ਤੇ ਮੀਂਹ ਆ ਜਿਹੜਾ ਇਹ ਆਪਾਂ ਨੂੰ ਤੇਈ ਤਰੀਕ ਦੀ ਸ਼ਾਮ ਤੱਕ ਜਾਂ ਚੌਵੀ ਦੀ ਆਪਾਂ ਕਹਿ ਸਕਦੇ ਹਾਂ ਸਵੇਰ ਤੱਕ ਥੋੜ੍ਹਾ ਬਹੁਤ ਕੁਝ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ। ਇਹ ਸਿਸਟਮ ਆ ਜਿਹੜਾ ਪਹੁੰਚ ਚੁੱਕਿਆ, ਜਿਵੇਂ ਕਿ ਅਸੀਂ ਪਹਿਲਾਂ ਤੁਹਾਨੂੰ ਦੱਸਿਆ ਸੀ, ਸਾਨੂੰ ਇਹ ਸਿਸਟਮ ਦਾ ਜਿਹੜਾ ਘੱਟ ਨਜ਼ਰ ਆ ਰਿਹਾ ਸੀ ਵੀ ਇਹ ਪੰਜਾਬ ਦੇ ਉੱਤੇ ਤੱਕ ਪਹੁੰਚੂਗਾ, ਪਰੰਤੂ ਇਹ ਪੰਜਾਬ ਤੱਕ ਪਹੁੰਚ ਚੁੱਕਿਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਰਾਤ ਦਾ ਮੌਸਮ ਠੀਕ ਠਾਕ ਰਹੂਗਾ ਤੇ ਕੱਲ੍ਹ ਨੂੰ ਦਿਨ ਦਾ ਵੀ ਜਿਹੜਾ ਦੁਪਹਿਰ ਤੱਕ ਮੌਸਮ ਠੀਕ ਠਾਕ ਰਹੂ। ਦੁਪਹਿਰ ਤੋਂ ਬਾਅਦ ਉੱਚੇ ਬੱਦਲ ਨੇ ਜਿਹੜੇ ਪੰਜਾਬ ਦੇ ਮਾਲਵੇ ਖੇਤਰ ਦੇ ਵਿੱਚ ਤੇ ਮਾਝੇ ਤੇ ਦੁਆਬੇ ਦੇ ਖੇਤਰਾਂ ਦੇ ਵਿੱਚ ਬਣਨੇ ਸ਼ੁਰੂ ਹੋ ਜਾਣਗੇ। ਉਸ ਤੋਂ ਬਾਅਦ ਤੇਈ ਤਰੀਕ ਨੂੰ ਜਿਹੜਾ ਮੀਂਹ ਦੇ ਸਪੈਲ ਨੇ ਜਿਹੜੇ ਵੱਖ-ਵੱਖ ਖੇਤਰਾਂ ਦੇ ਵਿੱਚ ਲੱਗਣਗੇ ਤੇ ਕੁਝ ਇੱਕਾ ਦੁੱਕਾ ਖੇਤਰ ਦੇ ਵਿੱਚ ਹੋ ਸਕਦਾ ਇੱਕ ਦੋ ਖੇਤਰਾਂ ਦੇ ਵਿੱਚ ਗੜੇਮਾਰੀ, ਜਿਹੜੀ ਬਰੀਕ ਟਾਈਪ ਦੀ ਗੜੇਮਾਰੀ ਆ, ਉਹ ਇਸ ਤਰ੍ਹਾਂ ਦਾ ਵੀ ਜਿਹੜਾ ਸੰਭਾਵਨਾ ਜਿਹੜੀ ਜਾਪ ਰਹੀ ਹੈ। ਬਾਕੀ ਦੋਸਤੋ ਜਿਹੜੇ ਇਹ ਆਪਾਂ ਕਹਿ ਸਕਦੇ ਹਾਂ ਮੀਂਹ ਦੇ ਸਪੈਲ ਨੇ, ਇਹ ਇੱਕ ਵਾਰੀ ਦੇ ਵਿੱਚ, ਇੱਕ ਦਿਨ ਦੇ ਵਿੱਚ, ਚੌਵੀ ਘੰਟਿਆਂ ਦੇ ਵਿੱਚ ਵਿੱਚ ਕਈ ਇਲਾਕਿਆਂ ਦੇ ਵਿੱਚ ਦੋ ਦੋ ਜਾਂ ਤਿੰਨ ਵਾਰੀ ਵੀ ਜਿਹੜੇ ਆਪਾਂ ਕਹਿ ਸਕਦੇ ਸਰਾਟੇ ਨੇ, ਇਸ ਤਰ੍ਹਾਂ ਮੀਂਹ ਜਿਹੜਾ ਲੱਗ ਸਕਦਾ। ਮੀਂਹ ਹੈ ਇਹ ਚੰਗਾ ਭਾਰੀ ਮੀਂਹ ਹੈ ਜਿਹੜਾ ਕੁਝ ਖੇਤਰਾਂ ਦੇ ਵਿੱਚ ਪੈ ਸਕਦਾ। ਅਤੇ ਜੇਕਰ ਗੱਲ ਕਰੀਏ ਧੁੰਦ ਦੀ, ਤਾਂ ਇਸ ਵਾਰ ਧੁੰਦ ਜਿਹੜੀ ਆਪਾਂ ਨੂੰ ਬਹੁਤ ਘੱਟ ਪੈ ਰਹੀ ਪੈਂਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਤੁਸੀਂ ਦੇਖਿਆ ਹੋਊਗਾ ਪਿਛਲੇ ਸਾਲ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਚੰਗੀ ਜਿਹੜੀ ਧੁੰਦ ਪੂਰੀ ਪੈ ਰਹੀ ਸੀ। ਧੁੰਦ ਨੂੰ ਨਾ ਤਾਂ ਇਹ ਜਿਹਾ ਵਾਤਾਵਰਨ ਆਪਾਂ ਕਹਿ ਸਕਦੇ ਹਾਂ ਮੋਇਸਚਰ ਮਿਲ ਰਿਹਾ ਕਿਸੇ ਤਰ੍ਹਾਂ ਦਾ, ਨਾ ਹੀ ਧਰਤੀ ਦੇ ਵਿੱਚ ਜਿਹੜੀ ਨਮੀ ਹੈ ਧਰਤੀ ਵੱਲੋਂ ਪ੍ਰੋਪਰ ਨਮੀ ਜਿਹੜੀ ਉਹ ਮਿਲ ਰਹੀ ਹੈ, ਕਿਉਂਕਿ ਅੱਗੇ ਕਣਕਾਂ ਨੂੰ ਪਾਣੀ ਦਿੰਦੇ ਸੀ ਜਦੋਂ ਧੁੰਦ ਬਣਨ ਲੱਗ ਜਾਂਦੀ। ਇਸ ਵਾਰ ਅੱਧੀਆਂ ਕਣਕਾਂ ਲੇਟ ਬਿਜਾਈ ਹੋਣ ਦੇ ਕਾਰਨ, ਕਿਉਂਕਿ ਝੋਨੇ ਦਾ ਜਿਹੜਾ ਸੀਜ਼ਨ ਸੀ ਉਹ ਲੰਬਾ ਚੱਲਣ ਦੇ ਕਾਰਨ ਕੁਝ ਖੇਤਾਂ ਨੂੰ ਹਜੇ ਪਾਣੀ ਨਹੀਂ ਲੱਗਿਆ, ਕੁਝ ਦੇ ਵਿੱਚ ਪਾਣੀ ਲੱਗ ਗਿਆ। ਇਸ ਤਰ੍ਹਾਂ ਜੋ ਭਾਫ ਆ ਥੱਲੋਂ ਆਪਾਂ ਕਹਿ ਸਕਦੇ ਹਾਂ ਧਰਤੀ ਤੋਂ, ਉਹ ਨਮੀ ਉੱਪਰ ਵੱਲ ਨਹੀਂ ਇੰਨੀ ਪ੍ਰੋਪਰ ਉੱਠ ਰਹੀ ਅਤੇ ਧੁੰਦ ਆ ਜਿਹੜੀ ਕਿਤੇ ਕਿਤੇ ਧੁੰਦ ਦਿਖਾਈ ਨਾ ਮਾਤਰ ਦੇ ਰਹੀ ਹੈ। ਅਤੇ ਬਾਕੀ ਕੱਲ੍ਹ ਤੋਂ ਜਿਹੜਾ ਸੂਰਜ ਆਪਾਂ ਦਿਨਾਂ ਦਾ ਵੀ ਕਹਿ ਸਕਦੇ ਹਾਂ ਹੌਲੀ ਹੌਲੀ ਪੱਚੀ ਤਰੀਕ ਤੋਂ ਜਿਹੜੇ ਦਿਨ ਨੇ, ਜਾਂ ਆਪਾਂ ਕਹਿ ਸਕਦੇ ਬਾਈ ਤਰੀਕ ਤੋਂ ਬਾਅਦ ਜਿਹੜੇ ਦਿਨ ਨੇ ਉਹ ਵੀ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਹੁੰਦੇ ਨੇ। ਅਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਫਿਰ ਦਿਨਾਂ ਦੇ ਵਿੱਚ ਇੱਕ ਦੋ ਦੋ ਮਿੰਟ, ਤਿੰਨ ਮਿੰਟ ਦੇ ਇਸ ਤਰ੍ਹਾਂ ਦਾ ਜਿਹੜਾ ਫਰਕ ਆ ਆਪਾਂ ਨੂੰ ਪੈਂਦਾ ਹੋਇਆ ਨਜ਼ਰ ਆਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਅਤੇ ਜੇਕਰ ਗੱਲ ਕਰੀਏ ਤਾਂ ਦਸ ਪੰਦਰਾਂ ਦਿਨ ਹੀ ਫਿਰ ਇਸ ਹਿਸਾਬ ਨਾਲ ਤਾਂ ਜਿਹੜੇ ਧੁੰਦ ਦੇ ਆਪਾਂ ਨੂੰ ਜਾਪ ਰਹੇ ਨੇ, ਕਿਉਂਕਿ ਅੱਗੇ ਦਸੰਬਰ ਦੇ ਵਿੱਚ ਧੁੰਦ ਜਿਹੜੀ ਚੰਗੀ ਪੈਣ ਲੱਗ ਜਾਂਦੀ ਸੀ, ਪਰੰਤੂ ਇਸ ਵਾਰ ਧੁੰਦ ਹਜੇ ਦਸੰਬਰ ਦੇ ਅੰਤ ਅੱਜ ਇੱਕੀ ਤਰੀਕ ਹੋ ਚੁੱਕੀ ਹੈ, ਹਜੇ ਤੱਕ ਧੁੰਦ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਜ਼ਿਆਦਾ ਸੰਘਣੀ ਨਹੀਂ ਪਈ, ਸਿਰਫ ਥੋੜ੍ਹੇ ਜਿਹੇ ਦਿਨ ਹੀ ਧੁੰਦ ਪਈ ਸੀ, ਜਿਵੇਂ ਕਿ ਅਸੀਂ ਤੁਹਾਨੂੰ ਪਹਿਲਾਂ ਵੀ ਦੱਸਦੇ ਸੀ। ਅਤੇ ਬਾਕੀ ਦੋਸਤੋ, ਆਉਣ ਵਾਲੇ ਦਿਨਾਂ ਵਿੱਚ ਜੇਕਰ ਇਹ ਮੀਂਹ ਚੰਗਾ ਲੱਗਦਾ, ਤਕੜਾ ਮੀਂਹ ਜਿਹੜਾ ਇਹ ਕੁਝ ਖੇਤਰਾਂ ਦੇ ਵਿੱਚ ਪੈਂਦਾ, ਤਾਂ ਹੋ ਸਕਦਾ ਇਸ ਸਿਸਟਮ ਦੇ ਨਾਲ ਜਿਹੜੀ ਧੁੰਦ ਹੈ, ਧੁੰਦ ਦੇ ਲਈ ਇਹ ਅਨੁਕੂਲ ਹੋ ਜੇ ਜਾਂ ਧੁੰਦ ਪੈਣੀ ਸ਼ੁਰੂ ਹੋ ਜਾਵੇ ਦਸ ਪੰਦਰਾਂ ਦਿਨ ਦੇ ਲਈ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਇਸ ਮੀਂਹ ਦੇ ਜਿਹੜੇ ਪ੍ਰਭਾਵ ਨੇ ਪੰਜਾਬ ਦੇ ਉੱਤੇ ਪੈਂਦੇ ਨੇ, ਧੁੰਦ ਦੇ ਜਿਹੜੀ ਸੰਭਾਵਨਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜਾਪੂਗੀ ਉਹ ਆਪਾਂ ਦੇਖਾਂਗੇ। ਪਰੰਤੂ ਇਹ ਮੀਂਹ ਹੈ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਨੂੰ ਪ੍ਰਭਾਵਿਤ ਕਰੂਗਾ। ਅਤੇ ਬਾਕੀ ਤੁਹਾਨੂੰ ਅਸੀਂ ਲੈ ਚੱਲਦੇ ਹਾਂ ਦੂਸਰੇ ਸੈਟਲਾਈਟ ਦੇ ਵਿੱਚ, ਜਿਸ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਲਾਈਵ ਕਿ ਇਹ ਸਿਸਟਮ ਕਿੱਥੇ ਕੁ ਜਿਹੜਾ ਪਹੁੰਚ ਰਿਹਾ। ਤੁਸੀਂ ਜ਼ਰੂਰ ਸਾਡੇ ਨਾਲ ਬਣੇ ਰਹੋ, ਫੇਸਬੁੱਕ I D ਨੂੰ ਵੱਧ ਤੋਂ ਵੱਧ ਫੋਲੋ ਕਰਿਓ, YouTube channel Mosam Punjab T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਕੇ ਸ਼ੇਅਰ ਜ਼ਰੂਰ ਕਰਦੇ ਰਹੋ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਜ਼ਰੂਰ। ਲੰਬੀ ਜ਼ਰੂਰ ਹੋਊਗੀ ਵੀਡੀਓ ਦੋਸਤੋ, ਤੁਹਾਨੂੰ ਲਾਈਵ ਲਾਈਵ ਪ੍ਰੂਫ ਨੇ ਜਿਹੜੇ ਅਸੀਂ ਦਿਖਾਉਂਦੇ ਰਹਾਂਗੇ ਕਿ ਕਿੱਥੇ ਕੁ ਤੱਕ ਇਹ ਸਿਸਟਮ ਜਿਹੜਾ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਅਤੇ ਆ ਰਿਹਾ। ਦੇਖ ਸਕਦੇ ਹੋ ਤੁਸੀਂ ਇਸ ਸਮੇਂ ਇਹ ਪਹੁੰਚ ਚੁੱਕਿਆ ਅਫਗਾਨਿਸਤਾਨ ਦੇ ਪਾਰ ਕਰ ਚੁੱਕਿਆ। ਉਸ ਤੋਂ ਬਾਅਦ ਮੁਲਤਾਨ ਦੇ ਨੇੜੇ ਤੇੜੇ ਜਿਹੜੇ ਇਹ ਬੱਦਲ ਨੇ, ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਮੁਲਤਾਨ ਦੇ ਨੇੜੇ ਜਿਹੜਾ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ ਬੱਦਲਵਾਈ, ਲਾਹੌਰ ਦੇ ਨੇੜੇ ਤੇੜੇ ਵੀ ਕਿਤੇ ਕਿਤੇ ਦਿਖਾਈ ਦੇ ਰਹੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਦੋਸਤੋ, ਅਸੀਂ ਤੁਹਾਨੂੰ ਪਲ ਪਲ ਦੀ ਅਪਡੇਟ ਆ ਜਿਹੜੀ Mosam Punjab T V YouTube channel ਦੇ ਉੱਤੇ ਦਿੰਦੇ ਰਹਾਂਗੇ। ਤੁਹਾਨੂੰ ਅਸੀਂ ਦੱਸਿਆ ਸੀ ਕਿ ਕਦੋਂ ਮੀਂਹ ਦੇ ਜਿਹੜੇ ਸੰਭਾਵਨਾ ਜਿਹੜੀ ਪੰਜਾਬ ਦੇ ਵਿੱਚ ਬਣਦੀ ਹੋਈ ਨਜ਼ਰ ਆਊਗੀ। ਤਸਵੀਰ ਦੇਖ ਸਕਦੇ ਹੋ, ਪੰਜਾਬ ਦਾ ਮੌਸਮ ਜਿਹੜਾ ਅੱਜ ਦਾ ਰਾਤ ਦਾ ਬਿਲਕੁਲ ਸਾਫ਼ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਿਸਟਮ ਜਿਹੜਾ ਤੁਹਾਨੂੰ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆਊਗਾ ਦੋਸਤੋ, ਕਿਉਂਕਿ ਇਹ ਸਿਸਟਮ ਦੀ ਜਿਹੜੀ ਗਤੀ ਹੈ ਇਸ ਸਾਈਡ ਨੂੰ ਬਣੀ ਹੋਈ ਹੈ, ਤਸਵੀਰਾਂ ਇਸ ਸਾਈਡ ਨੂੰ ਆ ਰਿਹਾ ਅਤੇ ਇਸ ਤਰ੍ਹਾਂ ਜਿਹੜਾ ਸਿਸਟਮ ਆ ਪੰਜਾਬ ਵੱਲ ਨੂੰ ਮੂਵ ਕਰ ਰਿਹਾ ਹੈ। ਅਤੇ ਬਾਕੀ ਤਾਪਮਾਨ ਦੇ ਵਿੱਚ ਜਿਹੜੀ ਅੱਜ ਦੀ ਆਪਾਂ ਕਹਿ ਸਕਦੇ ਹਾਂ ਗਿਰਾਵਟ ਆਉਣੀ ਸ਼ੁਰੂ ਹੋ ਜੂ, ਕਿਉਂਕਿ ਪਰੰਤੂ ਕੱਲ੍ਹ ਤੋਂ ਦੱਖਣ ਪੂਰਬੀ ਹਵਾਵਾਂ ਜਿਹੜੀ ਵਾਪਸੀ ਕਰਨਗੀਆਂ ਦੁਪਹਿਰ ਦੇ ਸਮੇਂ ਤੋਂ। ਉਸ ਤੋਂ ਬਾਅਦ ਜਿਉਂ-ਜਿਉਂ ਇਹ ਸਿਸਟਮ ਅੱਗੇ ਨੇੜੇ ਨੂੰ ਆਊਗਾ ਤਾਂ ਪੂਰਬੀ ਹਵਾਵਾਂ ਨੇ ਜਿਹੜੀਆਂ ਉਹ ਆਪਣਾ ਵਾਪਸੀ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਫਿਰ ਤੇਈ ਚੌਵੀ ਤਰੀਕ ਤੱਕ ਇਹ ਜਿਹੜੀਆਂ ਪੂਰਬੀ ਹਵਾਵਾਂ ਨੇ ਆਪਾਂ ਨੂੰ ਚੱਲਦੀਆਂ ਹੋਈਆਂ ਨਜ਼ਰ ਆਉਣਗੀਆਂ। ਤਾਪਮਾਨ ਦੀ ਗੱਲ ਕਰੀਏ, ਅੱਜ ਦਿਨ ਦਾ ਤਾਪਮਾਨ ਸੀ ਜਿਹੜਾ ਇੱਕੀ ਬਾਈ ਡਿਗਰੀ ਦੇ ਆਸ-ਪਾਸ ਦਰਜ ਕੀਤਾ ਗਿਆ ਅਤੇ ਰਾਤ ਦੇ ਤਾਪਮਾਨ ਦੇ ਵਿੱਚ ਥੋੜ੍ਹੀ ਜਿਹੀ ਅੱਜ ਗਿਰਾਵਟ ਆਉਂਦੀ ਹੋਈ ਨਜ਼ਰ ਆਊਗੀ। ਕੱਲ੍ਹ ਨੂੰ ਫੇਰ ਦੁਬਾਰਾ ਜਿਹੜਾ ਤਾਪਮਾਨ ਅੱਪ ਕਰੂਗਾ ਇੱਕ ਡਿਗਰੀ ਅਤੇ ਅੱਜ ਇੱਕ ਦੋ ਡਿਗਰੀ ਜਿਹੜੇ ਗਿਰਾਵਟ ਆ ਉਹ ਛੇ ਸੱਤ ਡਿਗਰੀ ਦੇ ਆਸ-ਪਾਸ ਜਿਹੜਾ ਜਾਂ ਪੰਜ ਡਿਗਰੀ ਦੇ ਆਸ-ਪਾਸ ਜਿਹੜਾ ਵੱਖ-ਵੱਖ ਖੇਤਰਾਂ ਦਾ ਤਾਪਮਾਨ ਜਿਹੜਾ ਦਰਜ ਕੀਤਾ ਜਾਊਗਾ। ਦੋਸਤੋ, ਵੀਡੀਓ ਨੂੰ ਸ਼ੇਅਰ ਲਾਈਕ ਕਰਨਾ ਨਾ ਭੁੱਲਿਓ। ਇਸ ਕਰਕੇ ਤੁਹਾਨੂੰ ਵਾਰ-ਵਾਰ ਬੇਨਤੀ ਕਰ ਰਹੇ ਹਾਂ ਕਿ ਇਸ ਸਿਸਟਮ ਬਾਰੇ, ਕਿਉਂਕਿ ਸ਼ਹੀਦੀ ਸਭਾ ਵੀ ਚੱਲ ਰਹੀ ਹੈ ਅਤੇ ਉੱਧਰੋਂ ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਜਿਹੜਾ ਸ਼ਹੀਦੀ ਜੋੜ ਮੇਲਾ ਉਹ ਸ਼ੁਰੂ ਹੋਣਾ ਅਤੇ ਉੱਥੇ ਜੋ ਵੀ ਲੰਗਰ ਦੇ ਲਈ ਜਾਂਦੇ ਨੇ ਸੇਵਾਦਾਰ, ਉਸ ਉਹ ਆਪਣਾ ਪਹਿਲਾਂ ਹੀ ਪ੍ਰਬੰਧ ਕਰਕੇ ਲੈ ਕੇ ਜਾਣ। ਤੇਈ ਤਰੀਕ ਦਾ ਤਾਂ ਮੀਂਹ ਹੈ ਜਿਹੜਾ ਉਹ ਪੱਕਾ ਕਲੀਅਰ ਹੋ ਚੁੱਕਿਆ। ਕੁਝ ਖੇਤਰਾਂ ਦੇ ਵਿੱਚ ਜਿਹੜਾ ਮੀਂਹ ਦੀ ਜਿਹੜੀ ਪੂਰੀ ਪੂਰੀ ਸੰਭਾਵਨਾ ਜਿਹੜੀ ਜਾਪਦੀ ਹੋਈ ਨਜ਼ਰ ਆ ਰਹੀ ਹੈ। ਅਤੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਤਾਪਮਾਨ ਆਪਾਂ ਨੂੰ ਦਿਖਾਈ ਦੇ ਰਿਹਾ ਦਸ ਡਿਗਰੀ ਦੇ ਕਰੀਬ ਅਤੇ ਹੌਲੀ ਹੌਲੀ ਇਹ ਛੇ ਸੱਤ ਡਿਗਰੀ ਦੇ ਆਸ-ਪਾਸ ਜਿਹੜਾ ਪਹੁੰਚ ਜੂਗਾ। ਅਤੇ ਜਿਹੜੇ ਮੀਂਹ ਦੀਆਂ ਤਸਵੀਰਾਂ ਨੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿੱਥੇ ਕੁ ਤੱਕ ਇਹ ਜਿਹੜਾ ਸਿਸਟਮ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਦਿਖਾਈ ਦਊਗਾ। ਦੋਸਤੋ, ਇਸ ਤਰ੍ਹਾਂ ਜਿਹੜੀਆਂ ਮੂਵ ਕਰਦੀਆਂ ਹੋਈਆਂ ਅੱਜ ਦੇਖੋ ਹਵਾਵਾਂ ਜਿਹੜੀਆਂ ਘੁੰਮਣ ਘੇਰੀ ਦੇ ਵਿੱਚ ਇਸ ਤਰ੍ਹਾਂ ਬਣੀਆਂ ਹੋਈਆਂ ਨੇ। ਕੁਝ ਖੇਤਰਾਂ ਦੇ ਵਿੱਚ ਇਸ ਸਾਈਡ ਤੋਂ ਆ ਰਹੀਆਂ ਨੇ, ਕੁਝ ਦੇ ਵਿੱਚ ਇਸ ਸਾਈਡ ਤੋਂ ਜਿਹੜੀਆਂ ਹਵਾਵਾਂ ਨੇ ਆ ਰਹੀਆਂ ਨੇ ਅਤੇ ਇਹ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਇਸ ਤਰ੍ਹਾਂ ਮੂਵ ਕਰ ਜਾਣਗੀਆਂ। ਬਾਕੀ ਸਿਸਟਮ ਆ ਜਿਹੜਾ ਤਾਂ ਤੁਸੀਂ ਲਾਈਵ ਦੇਖ ਸਕਦੇ ਹੋ। ਤੁਹਾਨੂੰ ਪਲ ਪਲ ਦੀ ਅਪਡੇਟ ਆ ਜਿਹੜੀ ਅਸੀਂ Mosam Punjab T V YouTube channel ਦੇ ਉੱਤੇ ਦਿਖਾ ਰਹੇ ਹਾਂ। ਤਸਵੀਰਾਂ ਲਾਈਵ ਪਲ ਪਲ ਦੀਆਂ ਤਿੰਨ ਸੈਟਲਾਈਟਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਦਿਖਾ ਦਿੱਤੀਆਂ ਨੇ ਤੁਹਾਨੂੰ ਕਿ ਇਹ ਸਿਸਟਮ ਜਿਹੜਾ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਇੱਥੇ ਪਹੁੰਚ ਚੁੱਕੇ ਆ ਮੁਲਤਾਨ ਦੇ ਨੇੜੇ ਤੇੜੇ। ਅਤੇ ਬਾਕੀ ਕੋਈ ਵੀ ਵੱਡੀ ਅਪਡੇਟ ਆਊਗੀ ਕੱਲ੍ਹ ਨੂੰ ਦਿਨ ਦੇ ਸਮੇਂ ਲਾਈਵ ਹੋ ਕੇ ਤੁਹਾਡੇ ਨਾਲ ਜਿਹੜੀ ਜਾਣਕਾਰੀ ਆ ਸਾਂਝੀ ਜ਼ਰੂਰ ਕਰਾਂਗੇ ਅਤੇ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ। ਤਸਵੀਰਾਂ ਇਸ ਸਮੇਂ ਦੀਆਂ ਮੌਸਮ ਦੀਆਂ।